IBN7 khabarnama 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਪੰਕਜ ਬੋਬੀ। ਇਸ ਵੇਲੇ ਅੰਮ੍ਰਿਤਸਰ ਦੀ ਸਭ ਤੋਂ ਵੱਡੀ ਖਬਰ ਲੈ ਕੇ ਆ ਰਿਹਾ। ਅੰਮ੍ਰਿਤਸਰ ਦਿਹਾਤੀ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜੋ ਕਿ 4 ਤਰੀਕ ਨੂੰ, ਇਸੀ ਮਹੀਨੇ ਦੇ ਚਲਦੀ 4 ਤਰੀਕ ਨੂੰ ਝਬਾਲ ਰੋਡ ਸਥਿਤ ਇੱਕ ਕੋਲਡ ਸਟੋਰ ਦੇ ਵਿੱਚ ਡਾਕਾ ਮਾਰਿਆ ਗਿਆ ਸੀ। ਉਸ ਡਾਕੇ ਦੇ ਵਿੱਚ ਗਰੋਹ ਦੇ ਮੈਂਬਰ, ਜੋ ਕਿ ਵੱਖ-ਵੱਖ ਸ਼ਹਿਰਾਂ ਦੇ ਨਾਮੀ ਲੁਟੇਰੇ ਸਨ, ਉਹਨਾਂ ਨੇ ਇੱਕ ਗਰੋਹ ਬਣਾ ਕੇ ਇਸ ਡਾਕੇ ਨੂੰ ਅੰਜਾਮ ਦਿੱਤਾ। ਵਰਣਨਯੋਗ ਗੱਲ ਇਹ ਹੈ ਕਿ ਉਸ ਕੋਲਡ ਸਟੋਰ ਦੇ ਵਿੱਚ ਇੱਕ ਲੱਗੇ ਹੋਏ ਆਦਮੀ ਹੀ ਉਸ ਨੂੰ ਇਨਫੋਰਮੇਸ਼ਨ ਦਿੰਦੇ ਸਨ, ਜਿਸ ਕਰਕੇ ਇਸ ਡਾਕੇ ਨੂੰ ਅੰਜਾਮ ਦਿੱਤਾ ਗਿਆ। ਇਸ ਤੋਂ ਵੱਡੀ ਗੱਲ ਇਹ ਹੈ, ਡਾਕਾ ਮਾਰਨ ਵਾਲੇ ਜੋ ਦੋਸ਼ੀ ਸਨ, ਉਹ 20 ਤੋਂ 25 ਗਿਣਤੀ ਵਿੱਚ ਆਏ ਔਰ ਦੋ ਗੱਡੀਆਂ ਲੈ ਕੇ ਉਹਨਾਂ ਨੇ ਇਸ ਡਾਕੇ ਨੂੰ ਅੰਜਾਮ ਦਿੱਤਾ। ਦਿਹਾਤੀ ਪੁਲਿਸ ਨੇ ਕੜੀ ਮਿਹਨਤ ਕਰਨ ਤੋਂ ਬਾਅਦ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਾਰਾ ਮਾਲ ਬਰਾਮਦ ਕਰ ਲਿਆ ਹੈ। ਆਓ ਤੁਹਾਨੂੰ ਚੱਲਦੇ ਹਾਂ SSP ਦਿਹਾਤੀ ਅੰਮ੍ਰਿਤਸਰ, ਜੋ ਕਿ ਇਸ ਘਟਨਾ ਬਾਰੇ ਪੂਰੀ ਜਾਣਕਾਰੀ ਦੇਣਗੇ।
ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜੋ ਕਿ ਇੱਕ ਲੁੱਟ ਹੋਈ ਸੀ 4 ਤਰੀਕ ਨੂੰ, ਉਸ ਦੇ ਸੰਬੰਧ ਦੇ ਵਿੱਚ ਕੀਤੀ ਜਾ ਰਹੀ ਹੈ। ਇਹ ਜਿਹੜੀ ਇਹ ਵਾਰਦਾਤ ਹੋਈ ਸੀ, ਇਹ 4 ਤਰੀਕ ਨੂੰ ਸਵੇਰੇ 2 ਵਜੇ ਤੋਂ 3 ਵਜੇ ਦੇ ਵਿਚਕਾਰ ਇਹ ਰਿਪੋਰਟ ਕੀਤੀ ਗਈ ਸੀ। ਇਸ ਦੇ ਵਿੱਚ ਇੱਕ AK cold store ਹੈ, ਜੋ ਕਿ ਝਬਾਲ ਰੋਡ ਤੇ ਸਥਿਤ ਹੈ। ਇਹ AK cold store ਦੇ ਵਿਚਕਾਰ ਵਿੱਚ ਫਰੂਟ, ਡਰਾਈ ਫਰੂਟ, ਕਰਿਆਨਾ ਤੇ ਹੋਰ ਸਮਾਨ ਜੋ ਹੈ ਉਹ ਸਟੋਰ ਕੀਤਾ ਜਾਂਦਾ ਹੈ। ਇਹਦੇ ਵਿੱਚ ਕਾਫੀ ਫਰਮਾਂ ਦਾ ਸਮਾਨ ਜੋ ਹੈ ਉਹ ਸਟੋਰ ਕੀਤਾ ਗਿਆ ਸੀ। ਇਹ ਇਬਨ ਕਲਾਂ ਜਿਹੜਾ ਪਿੰਡ ਹੈ, ਇਹ ਉੱਥੇ ਸਥਿਤ ਹੈ। ਇਹ ਜਿਹੜੀ ਵਾਰਦਾਤ ਹੋਈ ਹੈ, ਇਸ ਦੇ ਵਿੱਚ ਜੋ ਰਿਪੋਰਟ ਹੋਇਆ ਸੀ ਕਿ ਇਸ ਦੇ ਵਿੱਚ 20 ਤੋਂ 25 ਬੰਦੇ ਨੇ ਤੇ ਇਹ ਵਾਰਦਾਤ ਤੋਂ ਬਾਅਦ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕਾਰਵਾਈ ਕੀਤੀ, ਕਿਉਂਕਿ ਨੁਕਸਾਨ ਕਾਫੀ ਜ਼ਿਆਦਾ ਸੀ। ਇਸ ਕਰਕੇ ਜੋ ਸਟੇਟਮੈਂਟ ਰਿਕਾਰਡ ਕਰਨਾ, ਮੌਕੇ ਦਾ ਮੁਆਇਨਾ ਕਰਨਾ ਤੇ ਹੋਰ ਸਾਰੀ ਫੋਰੈਂਸਿਕਸ ਨੇ ਜੋ ਕੰਮ ਕਰਨਾ ਸੀ, ਉਹ ਸਾਰੀ ਕਾਰਵਾਈ, ਇਹਨਾਂ ਕਾਰਵਾਈ ਕਰਨ ਤੋਂ ਬਾਅਦ ਜੋ ਹੈ ਪੁਲਿਸ ਵੱਲੋਂ FIR number 119, 4/9/2024 ਜਿਹੜੀ ਹੈ ਉਹ ਥਾਣਾ ਚਾਟੀਵਿੰਡ ਵਿਖੇ ਦਰਜ ਕੀਤੀ ਗਈ। ਉਸ ਤੋਂ ਬਾਅਦ ਕਿਉਂਕਿ ਵਾਰਦਾਤ ਬੜੀ ਸੰਗੀਨ ਸੀ ਤੇ ਇੱਕ ਵਪਾਰੀ ਵਰਗ ਦੇ ਵਿੱਚ ਇੱਕ ਬੜਾ ਡਰ ਤੇ ਸਹਿਮ ਦਾ ਮਾਹੌਲ ਸੀ ਤੇ ਮੇਰੇ ਵੱਲੋਂ ਵੀ ਜਿਹੜਾ ਹੈ ਬਤੌਰ ਕਪਤਾਨ ਪੁਲਿਸ ਜਿਹੜਾ ਹੈ ਉੱਥੇ ਮੌਕੇ ਦਾ ਮੁਆਇਨਾ ਕੀਤਾ ਗਿਆ ਤੇ ਜੋ ਵਪਾਰੀ ਵਰਗ ਸੀ, ਉਹਨਾਂ ਨਾਲ ਵੀ ਮੀਟਿੰਗ ਕੀਤੀ ਗਈ ਇਸ ਸੰਬੰਧੀ ਤੇ ਅਸੀਂ ਆਪਣੀਆਂ ਟੀਮਾਂ ਜੋ ਹੈ, ਵੱਖੋ ਵੱਖਰੀਆਂ ਟੀਮਾਂ ਉਹ ਲਗਾਈਆਂ, ਜਿਸ ਦੇ ਵਿੱਚ SPD ਦੀ ਨਿਗਰਾਨੀ ਹੇਠ, DSP D ਸਾਹਿਬ ਦੀ ਨਿਗਰਾਨੀ ਹੇਠ ਤੇ DSP Attari Yadvinder Singh ji ਬੈਠੇ ਨੇ, ਉਹਨਾਂ ਦੀ ਨਿਗਰਾਨੀ 'ਚ ਵੱਖੋ ਵੱਖਰੀਆਂ ਟੀਮਾਂ ਜਿਹੜੀਆਂ ਇਸ ਟਾਸਕ ਤੇ ਲਗਾਈਆਂ ਗਈਆਂ। ਇਸ ਕੇਸ ਨੂੰ ਸੋਲਵ ਕਰਨ ਲਈ ਬੇਸ਼ੱਕ ਸਾਨੂੰ ਥੋੜ੍ਹਾ ਸਮਾਂ ਲੱਗ ਗਿਆ, ਪਰ ਕਿਉਂਕਿ ਇਸ ਚੋਰੀ ਦੀ ਜਿਹੜੀ ਟ੍ਰੇਲ ਹੈ ਉਹ ਕਾਫੀ ਦੂਰ ਤੱਕ ਤੇ ਕਾਫੀ ਜ਼ਿਲ੍ਹਿਆਂ ਤੱਕ ਜਾਂਦੀ ਸੀ। ਉਹ ਸਾਰੀ ਟ੍ਰੇਲ ਨੂੰ ਕਵਰ ਕਰਨ ਲਈ, ਬੰਦਿਆਂ ਨੂੰ, ਦੋਸ਼ੀਆਂ ਨੂੰ ਫੜਨ ਲਈ ਤੇ ਸਮਾਨ ਦੀ ਰਿਕਵਰੀ ਲਈ ਇਹ ਕਾਫੀ ਜਿਹੜਾ ਹੈ ਟੀਮਾਂ ਲਗਾ ਕੇ ਉਹ ਸਾਰੀ ਦੀ ਸਾਰੀ ਕਾਰਵਾਈ ਨੂੰ ਪੂਰਾ ਕੀਤਾ ਗਿਆ ਹੈ। ਹੁਣ ਮੈਂ ਦੱਸਣਾ ਚਾਹਾਂਗਾ ਕਿ ਇਸ ਟਾਈਮ ਜਿਹੜਾ ਹੈ ਇਸ ਵਾਰਦਾਤ ਨੂੰ ਟਰੇਸ ਕਰਕੇ, ਸੋਲਵ ਕਰਕੇ ਜੋ ਸਾਡੇ ਸਾਹਮਣੇ ਸਾਰੀ ਦੀ ਸਾਰੀ ਪਿਕਚਰ ਸਾਹਮਣੇ ਆਈ ਹੈ, ਉਹ ਇਸ ਤਰ੍ਹਾਂ ਹੈ। ਟੋਟਲ ਇਹ 13 ਬੰਦੇ ਸਨ, ਜਿਨ੍ਹਾਂ ਦੇ ਵਿੱਚ ਮੁੱਖ ਜਿਹੜਾ ਪਲੈਨਰ ਸੀ ਉਹ ਸ਼ੇਰਾ ਸੀ, ਜਿਹੜਾ ਕਿ ਸਾਂਗਲਾ ਪਿੰਡ ਹੈ ਇਬਨ ਕਲਾਂ ਦੇ ਕੋਲ, ਝਬਾਲ ਰੋਡ 'ਤੇ ਹੀ ਹੈ, ਇੱਥੇ ਦਾ ਇਹ ਵਸਨੀਕ ਹੈ। ਇਹ ਇਸ ਕੋਲਡ ਸਟੋਰ ਦੇ ਵਿੱਚ ਜਿਹੜਾ ਸਮਾਨ ਸੁੱਟਣ ਦਾ ਕੰਮ ਕਰਦਾ ਸੀ। ਇਸ ਨੂੰ ਇਨਸਾਈਡ ਇਨਫੋਰਮੇਸ਼ਨ ਸੀ ਕਿ ਕਿਸ ਤਰੀਕੇ ਦਾ ਸਮਾਨ ਤੇ ਕਿਸ ਤਰੀਕੇ ਦਾ ਮਹਿੰਗਾ ਸਮਾਨ ਕਿਸ ਜਗ੍ਹਾ ਜਿਹੜਾ ਹੈ ਉਹ ਪਿਆ ਹੈ। ਇਨਸਾਈਡ ਇਨਫੋਰਮੇਸ਼ਨ ਇਹ ਪ੍ਰੋਵਾਈਡ ਕੀਤੀ ਹੈ। ਜਿਵੇਂ ਅਸੀਂ ਪਹਿਲਾਂ ਵੀ ਕਿਹਾ ਕਿ ਜਿਹੜੀ ਹੈ ਕੋਈ ਨਾ ਕੋਈ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਗਈ ਹੈ। ਸੋ ਇਹ ਸ਼ੇਰਾ ਜੋ ਹੈ ਇਹ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕਰਦਾ ਹੈ। ਇਸ ਤੋਂ ਇਲਾਵਾ ਜਿਹੜਾ ਮੇਨ ਜਿਹੜਾ ਹੈਗਾ ਫਾਈਨੈਂਸਰ ਕਹਿ ਲਓ, ਇਸ ਸਾਰੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ, ਇਹ ਦੋ ਬੰਦੇ ਨੇ। ਇੱਕ ਹੈਗਾ ਥਾਣਾ ਸਿੰਘ ਉਰਫ ਪੱਪੂ ਤੇ ਦੂਸਰਾ ਹੈ ਰਵਿੰਦਰ ਸਿੰਘ।
ਥਾਣਾ ਸਿੰਘ?
ਥਾਣਾ ਸਿੰਘ ਉਰਫ ਪੱਪੂ। ਥਾਣਾ ਸਿੰਘ ਉਰਫ ਪੱਪੂ ਜੋ ਹੈ, ਇਹ ਤੁਸੀਂ ਤੁਹਾਡੇ ਕੋਲ ਜਿਹੜਾ ਹੈ ਹਾਂਜੀ, ਇਹ ਐਗਜ਼ੀਕਿਊਟ ਕਰਦਾ ਹੈ।
ਮਾਸਟਰਮਾਈਂਡ।
ਰਵਿੰਦਰ ਸਿੰਘ ਕਰਕੇ ਸਾਡੇ ਕੋਲ ਇੱਕ ਬੰਦਾ ਜਿਹੜਾ ਹੈਗਾ ਗ੍ਰਿਫਤਾਰ ਹੋਇਆ ਹੈ। ਇਹ ਰਵਿੰਦਰ ਸਿੰਘ ਜੋ ਹੈ, ਇਹ ਆਦਮਪੁਰ ਦਾ ਇੱਕ ਪਿੰਡ ਹੈ ਖਾਦਰ, ਜਿੱਥੇ ਦਾ ਇਹ ਵਸਨੀਕ ਹੈ। ਇਹ ਸਮਾਨ ਵਗੈਰਾ ਜਿਹੜਾ ਹੈ ਸਟੋਰ ਕਰਦਾ ਹੈ ਤੇ ਇਸੇ ਤਰੀਕੇ ਦਾ ਇਹ ਸਮਾਨ ਲੈ ਕੇ ਅੱਗੇ ਸਟੋਰ ਕਰਨ ਦਾ ਇਹ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੋਇਆ, ਜੇ ਤੁਸੀਂ ਦੇਖੋਗੇ। ਸੋ ਇਹ ਰਵਿੰਦਰ ਸਿੰਘ ਵੱਲੋਂ 3 ਲੱਖ ਰੁਪਏ ਦੇ ਕਰੀਬ ਜਿਹੜੇ ਹੈ ਇਸ ਪੂਰੇ ਦੇ ਪੂਰੇ ਵਾਰਦਾਤ ਨੂੰ ਇੱਕ ਤਰੀਕੇ ਨਾਲ ਫੰਡ ਕਰਨ ਲਈ ਜਿਹੜਾ ਹੈ ਥਾਣਾ ਸਿੰਘ ਨੂੰ ਇਹ ਪ੍ਰੋਵਾਈਡ ਕੀਤੇ ਗਏ ਸਨ। ਸੋ ਥਾਣਾ ਸਿੰਘ ਨੇ ਅੱਗੇ ਇਹ ਬੰਦੇ ਜਿਹੜੇ ਹੈ ਇਹ ਸ਼ਾਮਲ ਕਰੇ, ਉਹਨਾਂ ਨੂੰ ਲਾਲਚ ਵੀ ਦਿੱਤਾ, ਕਿਉਂਕਿ ਤੁਸੀਂ ਦੇਖੋਗੇ ਸਾਰੇ ਦੇ ਸਾਰੇ ਬੰਦੇ ਜਿਹੜੇ ਨੇ ਇਹਨਾਂ ਦੇ ਖਿਲਾਫ ਜਿਹੜੇ ਹੈ ਪਰਚੇ ਦਰਜ ਨੇ। ਵੱਲੇ ਦੇ ਕੁਝ ਬੰਦੇ ਨੇ ਅੰਮ੍ਰਿਤਸਰ ਤੋਂ, ਕੁਝ ਬੰਦੇ ਜਿਹੜੇ ਹੈ ਫਿਰੋਜ਼ਪੁਰ ਤੋਂ ਨੇ, ਜ਼ੀਰੇ ਤੋਂ ਨੇ। ਇਸੇ ਤਰੀਕੇ ਨਾਲ ਇਹ ਜੋ ਰਵਿੰਦਰ ਸਿੰਘ ਹੈ, ਇਹ ਆਦਮਪੁਰ ਤੋਂ ਹੈ। ਇੱਕ ਜਸਵਿੰਦਰ ਕੁਮਾਰ ਜਿਹੜਾ ਹੈਗਾ, ਇਹ ਵੀ ਇੱਕ ਬੜਾ ਪ੍ਰੋਮੀਨੈਂਟ ਇਹਦੇ ਵਿੱਚ ਸ਼ਾਮਲ ਸੀ। ਇਹ ਬੰਦੇ ਦੀ ਬੈਕਗ੍ਰਾਉਂਡ ਤੁਸੀਂ ਚੈੱਕ ਕਰੋਗੇ ਤਾਂ ਇਹ ਬੰਦਾ ਜਿਹੜਾ ਹੈ IRB ਤੋਂ ਇੱਕ ਡਿਸਮਿਸਡ ਸਿਪਾਹੀ ਹੈ।
ਇਹਨੇ ਜਿਹੜਾ ਇਹਦੀ ਹੁਣ ਦੀ ਜਿਹੜੀ ਰਿਹਾਇਸ਼ ਹੈ, ਉਹ ਜ਼ੀਰੇ ਦੀ ਹੈਗੀ ਹੈ, ਜਿੱਥੇ ਇਹ ਜਿਹੜਾ ਹੈ ਇਸ ਤਰੀਕੇ ਦੇ ਜਿਹੜੇ ਕੰਮ ਕਰਨ ਵਾਲੇ ਲੋਕਾਂ ਦੇ ਨਾਲ ਸੰਪਰਕ ਕਰਦਾ ਸੀ। ਉਹਨਾਂ ਦੇ ਤੁਸੀਂ ਦੇਖੋ ਕਿ ਥਾਣਾ ਸਿੰਘ ਦੇ ਨਾਲ ਇਹ ਬੜਾ ਤਰੀਕੇ ਦੇ ਨਾਲ ਬੜਾ ਇਹ ਇਨਵੋਲਵ ਰਿਹਾ ਹੈ। ਇਹ ਮੌਕੇ ਤੇ ਮੌਜੂਦ ਸੀ ਤੇ ਮੌਕੇ ਤੇ ਜੋ ਵਾਰਦਾਤ ਕਰਨ ਵਾਲੀ ਜਿਹੜੀ 10 ਤੋਂ 12 ਬੰਦਿਆਂ ਦੀ ਇਹ ਪਾਰਟੀ ਸੀ, ਉਹਦੇ ਵਿੱਚ ਇਹ ਸ਼ਾਮਲ ਸੀ।
ਕੌਣ ਸਰ?
ਜਸਵਿੰਦਰ ਕੁਮਾਰ।
ਜਸਵਿੰਦਰ ਨਾ ਜੀ, ਹੈ ਨਾ?
ਤੇ ਇਹ ਜਿਹੜੇ ਟੋਟਲ ਜਿਹੜੀ ਹੁਣ ਆਪਾਂ ਆਪਣੇ ਕੋਲ ਪਿਕਚਰ ਸਾਹਮਣੇ ਆਉਂਦੀ ਹੈ, ਉਹ ਇਸ ਤਰੀਕੇ ਨਾਲ ਹੈ: 13 ਬੰਦੇ ਪਲੱਸ 3 ਜਿਹੜੇ ਹੈਗੇ ਆ, ਰਵਿੰਦਰ ਕੁਮਾਰ, ਜਸਵਿੰਦਰ ਸਿੰਘ ਤੇ ਜਿਹੜਾ ਹੈ ਸਾਡੇ ਕੋਲ ਸ਼ੇਰਾ। ਇਹ ਸ਼ੇਰਾ ਜੋ ਹੋ ਗਿਆ, ਇਨਸਾਈਡ ਇਨਫੋਰਮੇਸ਼ਨ ਦਿੰਦਾ ਹੈ। ਰਵਿੰਦਰ ਜਿਹੜਾ ਹੈਗਾ, ਰਵਿੰਦਰ ਸਿੰਘ ਜਿਹੜਾ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਦਾਰ ਪਿੰਡ ਦਾ ਹੈ, ਇਹ ਜਿਹੜਾ ਫਾਈਨੈਂਸ ਕਰਦਾ ਹੈ। ਥਾਣਾ ਸਿੰਘ ਜਿਹੜਾ ਹੈ ਇਹਨੂੰ ਐਗਜ਼ੀਕਿਊਟ ਕਰਦਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਪ੍ਰਵੀਨ ਜੋ ਹੈ, ਉਹ ਵੀ ਫਿਗਰ ਹੋਇਆ ਹੈ, ਅਸੀਂ ਉਹਦੀ ਵੀ ਗ੍ਰਿਫਤਾਰੀ ਪਾਈ ਹੈ। ਉਹ ਜ਼ੀਰੇ ਦਾ ਰਿਹਾਇਸ਼ੀ ਹੈ। ਸਾਰਾ ਦਾ ਸਾਰਾ ਸਮਾਨ ਚੋਰੀ ਹੋਣ ਤੋਂ ਬਾਅਦ ਜੋ ਹੈ ਉਸਦੇ ਗੋਦਾਮ 'ਚ ਲੱਗਿਆ ਹੈ। ਉਸਦੇ ਗੋਦਾਮ 'ਚੋਂ ਇਹ ਸਾਰੀ ਰਿਕਵਰੀ ਹੋਈ ਹੈ। ਬੇਸਿਕਲੀ ਜਦੋਂ ਇਹ ਚੋਰੀ ਕਰਦੇ ਨੇ, ਜੋ ਇਹ ਚੋਰੀ ਤੋਂ ਆਪਾਂ ਘੱਟ ਕਹਿ ਦਈਏ, ਡਾਕਾ ਹੀ ਇੱਕ ਤਰੀਕੇ ਦਾ। ਇਹ ਲੁੱਟ ਤੇ ਜਿਹੜੀ ਡਾਕੇ ਦੀ ਇਹ ਵਾਰਦਾਤ ਹੋਈ ਹੈ, ਇਹ 4 ਤਰੀਕ ਨੂੰ ਕਰਨ ਤੋਂ ਬਾਅਦ ਬੜੇ ਪਲੈਨਡ ਤਰੀਕੇ ਨਾਲ ਜਿਹੜਾ ਇਹ ਅੱਗੇ ਵਧਦੇ ਨੇ। ਮੌਕੇ ਤੇ ਇਹ ਇੱਕ ਆਈਸ਼ਰ 509 ਜਿਹੜਾ ਹੈ ਟਰੱਕ ਜਿਹੜਾ ਉਹ ਲੈ ਕੇ ਆਉਂਦੇ ਆ। ਇਹਨਾਂ ਦੇ ਨਾਲ ਇੱਕ ਬਲੈਰੋ ਕੈਂਪਰ, ਇੱਕ ਮੋਟਰਸਾਈਕਲ ਤੇ ਸਵਾਰ ਸਰਬਜੀਤ ਸਿੰਘ ਨਾਂ ਦਾ ਇਹਨਾਂ ਦਾ ਹੀ ਗੈਂਗ ਦਾ ਇੱਕ ਮੈਂਬਰ ਹੈ, ਉਹ ਜਿਹੜਾ ਹੈ ਪਾਇਲਟ ਕਰਦਾ ਹੈ, ਉਹ ਸਾਰੀ ਚੀਜ਼ ਨੂੰ ਵਾਚ ਕਰਦਾ ਹੈ। ਰੱਖਿਆ ਹੋਇਆ ਸੀ। ਥੋੜ੍ਹੀ ਦੇਰ ਵਾਚ ਕਰਨ ਤੋਂ ਬਾਅਦ ਇਹਨਾਂ ਨੇ ਆਪਣੀ ਆਪਣੀ ਟੀਮਾਂ ਨੂੰ ਹਰਕਤ 'ਚ ਲਿਆਉਂਦਾ। ਉਸ ਤੋਂ ਬਾਅਦ ਜਿਹੜਾ ਹੈ ਜਦੋਂ ਇਹ ਰਾਤ ਦਾ ਟਾਈਮ ਹੁੰਦਾ ਹੈ, ਸ਼ੇਰੇ ਵੱਲੋਂ ਜਿਹੜੀ ਹੈ ਇਨਫੋਰਮੇਸ਼ਨ ਪ੍ਰੋਵਾਈਡ ਹੁੰਦੀ ਹੈ ਤੇ ਤਰੀਕੇ ਦੇ ਨਾਲ ਇਹ ਸਾਰੇ ਜਿਹੜੇ ਹੈ ਅੰਦਰ ਐਂਟਰ ਕਰਦੇ ਨੇ। ਉੱਥੇ ਲੇਬਰ ਨੂੰ ਜਿਹੜਾ ਹੈ ਇਹ ਬੰਧਕ ਬਣਾਉਂਦੇ ਆ। ਲੇਬਰ ਤੋਂ ਪੁੱਛਦੇ ਨੇ ਕਿ ਹੋਰ ਇਸ ਪ੍ਰੈਮਿਸਿਸ ਦੇ ਵਿੱਚ ਕੌਣ ਕੌਣ ਹੈ, ਤਾਂ ਉਸ ਤੋਂ ਬਾਅਦ ਜਿਹੜੀ ਜਦੋਂ ਲੇਬਰ ਦੱਸਦੀ ਹੈ ਕਿ ਪਿਛਲੇ ਸਾਈਡ ਤੇ ਠੇਕੇਦਾਰ ਦੇ ਕੁਆਟਰਸ ਨੇ, ਤਾਂ ਉੱਥੇ ਜਾ ਕੇ ਉਹਨੂੰ ਕੁੰਡਾ ਲਾ ਦਿੰਦੇ ਆ। ਉਸ ਤੋਂ ਬਾਅਦ ਜਿਹੜੀ ਹੈ ਸ਼ੇਰੇ ਦੀ ਪ੍ਰੋਵਾਈਡ ਕੀਤੀ ਗਈ ਇਨਫੋਰਮੇਸ਼ਨ ਤੋਂ ਬਾਅਦ ਇਹ ਜਿਹੜਾ ਹੈ ਆਪਣਾ ਜੋ ਜੋ ਮਹਿੰਗੇ ਗੱਟੇ ਕਹਿ ਲਓ ਜਾਂ ਸਮਾਨ ਹੈ, ਜਿਵੇਂ ਸਮਾਨ ਜਿਹੜਾ ਚੋਰੀ ਹੋਇਆ ਉਹਦੇ ਵਿੱਚ ਕਾਲੀ ਮਿਰਚ ਦੇ ਗੱਟੇ, ਚਨੇ, ਕਾਜੂ, ਤੁਲਸੀ ਬ੍ਰਾਂਡ ਦੇ ਕਾਜੂ, ਅੰਜੀਰ ਜੋ ਕਿ ਬੜੀ ਮਹਿੰਗੀ ਸੀਗੀ ਉੱਥੇ, ਆਲੂ ਬੁਖਾਰਾ ਵਗੈਰਾ, ਸੌਗੀ, ਇਹ ਸਾਰਾ ਉਹਨਾਂ ਨੇ ਚੋਰੀ ਕੀਤਾ। ਇਸ ਦੇ ਨਾਲ ਹੀ ਚੋਰੀ ਕਰਨ ਤੋਂ ਬਾਅਦ ਇਹ ਉੱਥੇ DVR ਜਿਹੜਾ ਹੈ ਉਹ ਵੀ ਆਪਣੇ ਨਾਲ ਲੈ ਗਏ। ਸੋ ਇਸ ਤਰੀਕੇ ਨਾਲ ਇਹ ਬੜਾ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਕੰਮ ਹੋਇਆ। ਦੂਸਰੀ ਗੱਲ ਜਿਹੜੀ ਨੋਟ ਕਰਨ ਵਾਲੀ ਹੈ ਕਿ ਇਸ ਦੇ ਵਿੱਚ ਜਿਹੜਾ ਇਹ ਥਾਣਾ ਸਿੰਘ ਹੈ, ਥਾਣਾ ਸਿੰਘ ਦੀ ਜੇ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਦੇਖੀਏ ਤਾਂ 11 ਪਰਚੇ ਉਸ ਤੇ ਦਰਜ ਨੇ। ਤੇ ਇਹ ਸਾਰੇ ਦੇ ਸਾਰੇ ਪਰਚੇ ਤੁਸੀਂ ਦੇਖੋਗੇ, ਲੁੱਟ ਖੋਹ, ਡਾਕੇ, ਇਹ ਚੋਰੀਆਂ, ਇਹਨਾਂ ਦੇ ਹੀ ਪਰਚੇ ਸਾਰੇ ਦਰਜ ਨੇ। ਇਹ ਬੇਸਿਕਲੀ ਜਿਹੜਾ ਹੈ ਜ਼ੀਰੇ ਦਾ ਰਿਹਾਇਸ਼ੀ ਹੈ। ਇਹ ਜਿਹਨੂੰ ਕਹਿ ਲਈਏ ਕਿ ਇਹ ਇਸ ਤਰੀਕੇ ਦੇ ਹੀ ਕੰਮ ਕਰਦਾ ਹੈ, ਕਿਉਂਕਿ ਇਹ ਦਿਹਾੜੀ ਟੱਪੇ ਦੇ ਨਾਂ ਤੇ ਪਹਿਲਾਂ ਇਹ ਸੈਲਰਾਂ ਦੇ ਵਿੱਚ ਜਾਂ ਗੋਦਾਮਾਂ ਦੇ ਵਿੱਚ ਨੌਕਰੀ ਕਰਦਾ ਰਿਹਾ। ਉੱਥੇ ਆਦਤਨ ਇਹ ਜਿਹੜਾ ਹੈ ਥੋੜ੍ਹੇ ਬਹੁਤ ਗੱਟੇ ਜਿਹੜੇ ਆ ਉਹ ਚੋਰੀ ਕਰ ਲਏ ਤੇ ਬਾਅਦ ਚ ਉਨੇ ਹੀ ਗਿਣਾ ਗਣੂ ਕੇ ਸੈਟੀਸਫਾਈ ਕਰ ਦਿੰਦੇ ਸੀ ਕਿ ਬਹੁਤੀ ਵੱਡੇ ਲੈਵਲ ਤੇ ਨਹੀਂ ਕਰਦੇ ਸੀ ਇਹ ਚੋਰੀ। ਹੌਲੀ ਹੌਲੀ ਇਹ ਜੋ ਹੈਗੇ ਇਸ ਕੰਮ ਵੱਲ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ, ਅੰਦਰਲੀ ਗੱਲ ਪਤਾ ਲੱਗ ਗਈ ਕਿਵੇਂ ਚੀਜ਼ਾਂ ਨੂੰ ਜਿਹੜਾ ਹੈ ਇਹ ਛੁਪਾਉਂਦੇ ਸੀ, ਅੱਗੇ ਕਰਦੇ ਸੀ। ਸੋ ਇਹ ਹੌਲੀ ਹੌਲੀ ਜਿਹੜੇ ਹੈ ਇਸ ਤਰੀਕੇ ਦੀ ਚੋਰੀ ਵਾਰਦਾਤ ਕਰਦੇ ਹੋਏ ਇਹ 11 ਪਰਚੇ ਜਿਹੜਾ ਹੈ ਥਾਣਾ ਸਿੰਘ ਉਰਫ ਪੱਪੂ ਸਿੰਘ ਜਿਹੜਾ ਹੈ ਬਸਤੀ ਮਲੇਸ਼ੀਆ ਜੀਰਾ, ਉੱਥੇ ਦਾ ਇਹ ਰਿਹਾਇਸ਼ੀ ਹੈ, ਉਹਦੇ ਤੇ ਦਰਜ ਨੇ। ਇਸ ਤੋਂ ਇਲਾਵਾ ਜਿਹੜਾ ਦੂਜਾ ਦੋਸ਼ੀ ਅਸੀਂ ਕਾਬੂ ਕੀਤਾ ਹੈ ਜਸਵਿੰਦਰ ਸਿੰਘ ਪੁੱਤਰ ਰੂਪ ਲਾਲ ਵਾਸੀ ਫਰੀਦਕੋਟ ਗੁਰਦਾਸਪੁਰ, ਜਿਹਦੇ ਬਾਰੇ ਮੈਂ ਪਹਿਲਾਂ ਹੀ ਦੱਸਿਆ ਹੈ।
ਫਰੀਦਕੋਟ ਗੁਰਦਾਸਪੁਰ ਕਲੀਅਰ ਕਰ ਦਿਓ ਮਾੜਾ ਜਿਹਾ।
ਮੈਂ ਇਹਦੇ ਬਾਰੇ ਪਹਿਲਾਂ ਵੀ ਕਲੀਅਰ ਕੀਤਾ ਹੈ ਕਿ ਇਸ ਦੇ ਖਿਲਾਫ ਇੱਕ ਪਰਚਾ ਪਹਿਲਾਂ ਵੀ ਦਰਜ ਹੈ ਤੇ ਇਹ ਜਿਹੜਾ ਹੈਗਾ ਰਿਹਾਇਸ਼ੀ ਬੇਸ਼ੱਕ ਇਹਦਾ ਪੱਕਾ ਜਿਹੜਾ ਜ਼ਿਲ੍ਹਾ ਹੈਗਾ ਗੁਰਦਾਸਪੁਰ ਹੈ, ਹੁਣ ਇਹ ਰਿਹਾਇਸ਼ੀ ਜ਼ੀਰੇ ਦਾ ਹੈ ਤੇ ਇਹ IRB ਤੋਂ ਇੱਕ ਡਿਸਮਿਸਡ ਮੁਲਾਜ਼ਮ ਹੈ ਤੇ ਇਹ ਜਿਹੜਾ ਹੈ ਇਹਨਾਂ ਦੇ ਨਾਲ ਰਲ ਕੇ ਮੌਕੇ ਤੇ ਇਹ ਚੋਰੀ ਦੇ ਵਿੱਚ ਇਹ ਇਨਵੋਲਵ ਸੀ।
ਰਹਿਣ ਵਾਲਾ
ਉਸ ਤੋਂ ਬਾਅਦ ਜਿਹੜੀ ਹੈ ਤੀਜੀ ਗ੍ਰਿਫਤਾਰੀ ਸਾਡੇ ਵੱਲੋਂ ਰਵਿੰਦਰ ਸਿੰਘ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਾਦਰ ਪਿੰਡ ਦੀ ਹੋਈ ਹੈ, ਜਿਹੜਾ ਕਿ ਮੇਨ ਜੋ ਹੈ ਇਸ ਦਾ ਫਾਈਨੈਂਸਰ ਕਹਿ ਲਓ, ਜਿਸ ਨੇ 3 ਲੱਖ ਰੁਪਏ ਥਾਣਾ ਸਿੰਘ ਨੂੰ ਦਿੱਤੇ ਸੀ। ਗੱਡੀਆਂ ਵਗੈਰਾ ਸਾਰੀਆਂ ਥਾਣਾ ਸਿੰਘ ਵੱਲੋਂ ਅਰੇਂਜ ਕੀਤੀਆਂ ਗਈਆਂ ਸਨ ਤੇ ਰਵਿੰਦਰ ਸਿੰਘ ਤੇ ਵੀ ਪਰਚਾ ਦਰਜ ਹੈ। ਇਹ ਚੋਰੀ ਦੇ ਗੱਟੇ, ਚੋਰੀ ਦਾ ਸਮਾਨ ਜੋ ਹੈ ਆਪਣੇ ਜੋ ਗੋਦਾਮ ਕਹਿ ਲਓ ਜਾਂ ਆਪਣਾ ਜਿਹੜਾ ਹੈ ਜੋ ਵੀ ਇਹਦਾ ਘਰ ਹੈ ਉੱਥੇ ਉਹ ਲਵਾਉਂਦਾ ਸੀ। ਇਸ ਤੋਂ ਇਲਾਵਾ ਚੌਥੀ ਜਿਹੜੀ ਗ੍ਰਿਫਤਾਰੀ ਹੈ ਉਹ ਪ੍ਰਵੀਨ ਦੀ ਹੋਈ ਹੈ। ਪ੍ਰਵੀਨ ਇਹ ਜ਼ੀਰੇ ਦਾ ਰਿਹਾਇਸ਼ੀ ਹੈ। ਇਸ ਦਾ ਵੀ ਕੰਮ ਇਹੀ ਹੈ ਕਿ ਚੋਰੀ ਦਾ ਜਿੰਨਾ ਵੀ ਗੱਟੇ, ਚੌਲ, ਇਹ ਹੋਰ ਜੋ ਸਮਾਨ ਹੈ ਇਹ ਆਪਣੇ ਗੋਦਾਮ ਦੇ ਵਿੱਚ ਇਹ ਲਵਾਉਂਦਾ।
ਸਰ, ਜਿਸ ਦਿਨ ਪਹਿਲੇ ਦਿਨ ਆਏ ਸੀ, ਅੰਦਰ ਇੱਕ ਤੇ ਲੇਬਰ ਦੇ ਬੰਦੇ ਕਿੰਨੇ ਸੀ, ਪਲੱਸ ਇਹਨਾਂ ਕੋਲ ਕੋਈ ਵੈਪਨ ਸੀਗੇ?
ਜੀ ਬਿਲਕੁਲ ਜੀ, ਇਹਨਾਂ ਕੋਲੋਂ ਇੱਕ ਟੋਏ ਵੈਪਨ ਤੇ ਇੱਕ ਜਿਹੜਾ ਹੈ ਦੇਸੀ ਕੱਟਾ ਉਹ ਵੀ ਬਰਾਮਦ ਹੋਇਆ।
ਸਿਰਫ ਦੋ ਹੀ ਸੀ?
ਹਾਂਜੀ, ਜੋ ਦੋ ਅਜੇ ਸਾਨੂੰ ਜਿਹੜੇ ਦੱਸੇ ਗਏ ਤੇ ਬਰਾਮਦ ਲੇਬਰ ਇਹਨਾਂ ਵੱਲੋਂ ਜਿਹੜੀ ਦੱਸੀ ਗਈ ਉਹ 5 ਤੋਂ 7 ਬੰਦੇ ਦੱਸੀ ਗਏ।
ਲੇਬਰ ਕਿੰਨੇ ਸੀ ਸਰ ਉੱਥੇ?
ਸਰ, ਮਾਰਕੀਟ ਵੈਲਿਊ ਕਿੰਨੀ ਕੁ ਜਿਹੜਾ ਆਪਣਾ ਸਮਾਨ?
ਸਰ, ਵੈਲਿਊ ਕਿੰਨੇ ਦਾ ਆਪਾਂ ਕੀਤਾ ਹੈ?
ਇਹਦੀ ਹਾਲੇ ਕੋਈ ਵੈਲਿਊ ਨਹੀਂ ਸਾਡੇ ਕੋਲ।
ਐਸਟੀਮੇਟ?
ਨਹੀਂ, ਇਹਦਾ ਅਸੀਂ ਕੋਈ ਐਸਟੀਮੇਟ ਨਹੀਂ ਲਵਾਇਆ ਕਿਉਂਕਿ ਅਸੀਂ ਜੋ ਇਹਦੇ ਵਿੱਚ ਪਾਈ ਹੈ FIR ਦੇ ਵਿੱਚ ਅਕੋਰਡਿੰਗ ਟੂ ਅਸੀਂ ਕੁਆਂਟੀਟੀ ਪਾਈ ਹੈ।
100% ਰਿਕਵਰੀ ਸਰ ਹੋ ਗਈ?
ਸਾਡੇ ਮੁਤਾਬਕ ਜੋ ਉੱਥੇ ਸਟੋਰ 'ਚ ਸਾਨੂੰ ਮਿਲਿਆ ਅਸੀਂ ਉਹ ਰਿਕਵਰ ਕਰ ਲਿਆ। ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਕਿਉਂਕਿ ਜਿਹੜਾ ਹੈ ਜਦੋਂ ਟਰੱਕ ਟਾਇਰ ਬਸਟ ਹੁੰਦਾ ਹੈ, ਟਰੱਕ ਜਿਹੜਾ ਹੈ ਉਹ ਟੇਢਾ ਹੁੰਦਾ ਹੈ, ਉਹ 'ਤੇ ਸਮਾਨ ਖਿੱਲਰਦਾ ਹੈ, ਗੱਤੇ ਦੇ ਡੱਬੇ ਜਿਹੜੇ ਹੈਗੇ ਉਹ ਟੁੱਟ ਜਾਂਦੇ ਆ, ਉਹ ਕੁਝ ਸਮਾਨ ਖਿੱਲਰਦਾ ਉੱਥੇ। ਸੋ ਇਹ ਸਾਨੂੰ ਇਹ ਸਾਰਾ ਚੈੱਕ ਕਰਨ 'ਚ ਅਜੇ ਕੋਈ ਟਾਈਮ ਲੱਗੇਗਾ।
ਸਰ, 11 ਪਰਚੇ ਹੋਣ ਦੇ ਬਾਵਜੂਦ ਵੀ ਇਹ ਬਾਹਰ ਇਹੋ ਜਿਹੇ ਕੰਮ ਤੇ ਹੁਣ ਕੀ ਇਹਦੇ ਸਖਤਾਈ ਨਾਲ?
ਬਿਲਕੁਲ ਜੀ, ਸਾਡੇ ਵੱਲੋਂ ਇਹਦੇ ਖਿਲਾਫ ਜਿਹੜਾ, ਕਿਉਂਕਿ ਗੈਂਗ ਬਹੁਤ ਵੱਡਾ ਤੇ ਕਾਫੀ ਦੇਰ ਤੋਂ ਇਹ ਜਿਹੜੇ ਨੇ ਐਕਟਿਵ ਨੇ।
ਸਰ, ਮੈਂ
BNS ਦੀ ਜਿਹੜੀ ਹੈ 111 ਧਾਰਾ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਹੈਗੀ ਹੈ, ਅਸੀਂ ਪੂਰੀ ਦੀ ਪੂਰੀ ਕੋਸ਼ਿਸ਼ ਹੈ ਅਸੀਂ ਉਸ ਧਾਰਾ ਨੂੰ ਅਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਗੈਂਗ ਕਾਫੀ ਟਾਈਮ ਤੋਂ ਤੇ ਇੱਕ ਆਰਗੇਨਾਈਜ਼ਡ ਕ੍ਰਾਈਮ ਦੇ ਤਰੀਕੇ ਨਾਲ ਇਹ ਕੰਮ ਕਰ ਰਿਹਾ ਤੇ ਸਾਡੇ ਵੱਲੋਂ ਹੈ ਕਿ ਜਿਵੇਂ ਇਹ BNSS ਦੀ 111 ਧਾਰਾ ਹੈ ਤੇ ਹੋਰ ਵੀ ਜਿਹੜੀ ਸਖਤ ਧਾਰਾਵਾਂ ਇਹਨਾਂ ਤੇ ਲਾਈਆਂ।
ਸਰ, ਸ਼ੇਰਾ ਵੀ ਨਾਲ
ਸਰ, ਇੱਕ ਜਿਹੜੇ ਇਹ ਬੰਦੇ ਫੜੇ ਨੇ ਤੁਸੀਂ, ਕੋਈ ਗੁਰਦਾਸਪੁਰ ਦਾ, ਕੋਈ ਆਦਮਪੁਰ ਦਾ, ਜੋ ਅਸੀਂ ਇਹਨਾਂ ਦਾ ਐਡਰੈਸ ਵੇਖ ਰਹੇ ਹਾਂ, ਕੋਈ ਫਰੀਦਕੋਟ ਦਾ, ਤਾਂ ਇਹ ਆਪਸ ਦੇ ਵਿੱਚ ਸਰ ਕਿਸ ਤਰ੍ਹਾਂ ਇਕੱਠੇ ਹੋਏ ਸਰ? ਕਿਉਂਕਿ ਸਰ ਇਹ ਕਿੰਗ ਪਿੰਨ ਤੁਸੀਂ ਦੱਸਤਾ ਸਾਰਾ ਜਿਹੜੀ ਤੁਹਾਡੀ ਹੋਈ ਹੈ ਤਫਤੀਸ਼, ਬਹੁਤ ਵਧੀਆ ਢੰਗ ਨਾਲ ਤੁਸੀਂ ਦੱਸੀ, ਬਟ ਆਪਸ ਦੇ ਵਿੱਚ ਇਹਨਾਂ ਦਾ ਕਨੈਕਸ਼ਨ ਕੀ ਸੀ?
ਥਾਣਾ ਸਿੰਘ ਨੂੰ ਕਿਵੇਂ ਹਾਇਰ ਕੀਤਾ? ਬੇਸਿਕਲੀ ਇਹ ਤੇ ਹੈਗਾ ਜਿਸ ਪ੍ਰੋਫੈਸ਼ਨਲ ਬੰਦੇ ਨੂੰ ਹਾਇਰ ਕਰਨਾ ਹੁੰਦਾ।
ਐਕਚੁਅਲੀ ਗੱਲ ਇਸ ਤਰ੍ਹਾਂ, ਜਦੋਂ ਥਾਣਾ ਸਿੰਘ ਜੇਲ੍ਹ 'ਚ ਜਾਂਦਾ ਹੈ ਤਾਂ ਇਹਦੇ ਤੇ 11 ਪਰਚੇ ਨੇ। ਇਹਨਾਂ ਦੇ ਹੋਰ ਵੀ ਜਿਹੜੇ ਇਹਨਾਂ ਦੇ ਐਸੋਸੀਏਟਸ ਨੇ, ਉਹ ਵੀ ਥਾਣੇ ਦੇ ਨਾਲ ਹੀ ਜੇਲ੍ਹ ਦੇ ਵਿੱਚ ਨੇ। ਤੋਂ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਇਹਨਾਂ ਦੇ ਅਲੱਗ-ਅਲੱਗ ਐਸੋਸੀਏਟਸ ਨੇ। ਥਾਣੇ ਦੇ ਵਿੱਚ ਇਹ ਜਿਹੜਾ ਥਾਣਾ ਸਿੰਘ ਹੈ, ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੁੰਦੀ ਹੈ। ਕੁਝ ਇਹਨਾਂ ਦੇ ਪਹਿਲਾਂ ਸਾਂਝੇ ਬੰਦੇ ਨੇ, ਕੁਝ ਗੈਂਗ ਜਿਹੜਾ ਇਹਨਾਂ ਦਾ ਜ਼ੀਰੇ ਤੋਂ ਪਹਿਲਾਂ ਵੀ ਆਪਰੇਟ ਹੋ ਰਿਹਾ ਹੈ। ਤੁਹਾਨੂੰ ਮੈਂ ਪਹਿਲਾਂ ਵੀ ਬਰੀਫ ਕੀਤਾ ਹੈ, ਜਿਵੇਂ ਕਿ ਅਲੱਗ-ਅਲੱਗ ਸੈਲਰਸ ਦੇ ਵਿੱਚ, ਗੋਦਾਮਾਂ ਦੇ ਵਿੱਚ ਇਹ ਕੰਮ ਕਰਦੇ ਰਹੇ ਨੇ ਇਕੱਠੇ। ਉੱਥੋਂ ਇਹ ਚੋਰੀ ਕਰਨ ਦੇ ਇਹ ਆਦਤਨ ਮਜਬੂਰ ਹੋ ਗਏ ਨੇ। ਉਸ ਤੋਂ ਬਾਅਦ ਇਹ ਵੱਡੀ ਚੋਰੀ ਵੱਲ ਜਾਂਦੇ ਨੇ ਤੇ ਇਸ ਤਰ੍ਹਾਂ ਦੀਆਂ ਜਿਹੜੀ ਵਾਰਦਾਤਾਂ ਕਰਨੀਆਂ ਇਹਨਾਂ ਨੇ ਸ਼ੁਰੂ ਕਰ ਦਿੱਤੀਆਂ। ਸੋ ਇੱਕ ਤਾਂ ਉਹ ਐਸੋਸੀਏਟਸ ਇਹਨਾਂ ਦੇ ਹੋ ਗਏ ਨੇ। ਜੇਲ੍ਹ ਦੇ ਵਿੱਚ ਜਿਹੜੇ ਇਹ ਵੱਲੇ ਵਾਲਾ ਗਰੁੱਪ ਜਿਹੜਾ ਇਹਨਾਂ ਨਾਲ ਮਿਲਦਾ ਹੈਗਾ, ਉੱਥੋਂ ਐਸੋਸੀਏਟ ਹੋ ਜਾਂਦਾ ਹੈ, ਕਿਉਂਕਿ ਇਹ ਜਸਵਿੰਦਰ ਕੁਮਾਰ ਤੇ ਨਾਲ ਜਿਹੜਾ ਹੈ ਪ੍ਰਵੀਨ ਹੋ ਗਿਆ ਤੇ ਤੁਹਾਡਾ ਰਵਿੰਦਰ ਹੋ ਗਿਆ, ਇਹ ਕਿਉਂਕਿ ਚੋਰੀ ਦਾ ਸਮਾਨ ਵਰਤਦੇ ਨੇ, ਇਹਨਾਂ ਦੇ ਜਾਣਕਾਰ ਹੋ ਜਾਂਦੇ ਨੇ। ਸੋ ਇਹ ਜਿਹੜਾ ਸਾਰਾ ਨੈਟਵਰਕ ਹੈ, ਇਸ ਤਰੀਕੇ ਨਾਲ ਇਹ ਡਿਵੈਲਪ ਹੋਇਆ।
ਸਰ, ਮੌਕੇ ਤੇ DVR ਵੀ ਲੈ ਗਏ ਸੀ, ਕਿਸ ਤਰ੍ਹਾਂ ਪੁਲਿਸ ਇੱਥੋਂ ਤੱਕ ਪਹੁੰਚੀ ਮਹਿਜ਼ ਇੱਕ ਹਫ਼ਤੇ ਦੇ ਵਿੱਚ?
ਦੇਖੋ ਜੀ, ਜਿਵੇਂ ਪੰਜਾਬ ਸਰਕਾਰ ਵੱਲੋਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਤੇ ਜਿਵੇਂ ਉਹਨਾਂ ਨੂੰ ਸਖਤ ਹਦਾਇਤਾਂ ਨੇ ਕਿ ਇਸ ਤਰੀਕੇ ਦਾ ਜਿਹੜਾ ਵੀ ਕੋਈ ਸੰਗੀਨ ਜੁਰਮ ਜਿਹੜਾ ਵਾਰਦਾਤ ਹੁੰਦੀ ਹੈ, ਉਹਦੇ ਪ੍ਰਤੀ ਜਿਹੜੀ ਹੈ ਸੀਰੀਅਸਲੀ ਜਿਹੜਾ ਕਾਰਵਾਈ ਕਰਨੀ ਬਣਦੀ ਹੈ। ਤੇ ਸਾਡੇ ਵੱਲੋਂ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜਦੋਂ ਇਹ ਸਾਨੂੰ ਇਹ ਸੂਚਨਾ ਮਿਲੀ, senior officer, SPD, DSP, SPD ਵਗੈਰਾ ਤੇ ਨਾਲ ਮੈਂ, ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਪੰਜਾਬ ਸਰਕਾਰ ਤੋਂ ਮੰਤਰੀ ਸਾਹਿਬਾਨ ਵੀ ਉੱਥੇ ਗਏ ਨੇ ਤੇ ਸਾਰਿਆਂ ਵੱਲੋਂ ਇਹਨਾਂ ਨੂੰ ਕੌਨਫੀਡੈਂਸ ਲਿੱਤਾ ਗਿਆ ਹੈ। ਉਸ ਤੋਂ ਬਾਅਦ ਇਹ ਸਵਿਫਟਲੀ ਕਾਰਵਾਈ ਕੀਤੀ ਗਈ ਹੈ। ਨੋ ਡਾਊਟ, ਕਿਉਂਕਿ ਇਹ ਟ੍ਰੇਲ ਬਹੁਤ ਲੰਬੀ ਸੀ, ਇਸ ਕਰਕੇ ਟਾਈਮ ਜ਼ਿਆਦਾ ਲੱਗਿਆ ਤੇ DVR ਵਗੈਰਾ ਵੀ ਇਹ ਲੈ ਗਏ ਸੀ ਤੇ ਸਾਰਾ ਦਾ ਸਾਰਾ ਬੜਾ ਮੈਟੀਕੂਲਸਲੀ ਜਿਹੜਾ ਹੈ ਇਹ ਆਪਰੇਸ਼ਨ ਜਿਹੜਾ ਹੈ ਅਸੀਂ ਪੂਰਾ ਕੀਤਾ ਹੈ। ਜਿੱਥੇ ਤੱਕ ਤੁਸੀਂ ਕਹਿ ਰਹੇ ਹੋ ਇੱਕ ਹਫ਼ਤੇ ਦੇ ਵਿਚਕਾਰ, ਕਿਉਂਕਿ ਸਾਡੀ ਜਿਹੜੀ ਟੀਮਾਂ ਨੇ, number of teams were very, ਜਿਹਨੂੰ ਕਹਿੰਦੇ ਹਾਈ ਔਨ this thing. ਤੇ ਦੂਸਰੀ ਗੱਲ ਹੈਗੀ ਹੈ ਕਿ ਜਿਹੜੀ ਟੀਮਾਂ ਨੇ ਬੜੇ ਤਰੀਕੇ ਦੇ ਨਾਲ ਕੰਮ ਕੀਤਾ ਹੈਗਾ, ਕੋਆਰਡੀਨੇਸ਼ਨ ਨਾਲ ਕੰਮ ਕੀਤਾ ਹੈ। CIA ਦੀ ਟੀਮਸ ਪਲੱਸ ਥਾਣੇ ਦੀ ਟੀਮਾਂ, DSP ਸਾਹਿਬ ਦੀ ਆਪ ਦੀ ਟੀਮ ਲੱਗੀ ਹੋਈ ਸੀ। ਇਸ ਤੋਂ ਇਲਾਵਾ ਜਿਹੜੇ ਹੈਗੀ ਸਾਡੀ ਸਪੈਸ਼ਲ ਸੈੱਲ, ਉਹਦੇ ਵੱਲੋਂ ਵੀ ਕੰਟਰੀਬਿਊਸ਼ਨ ਹੋਈ ਹੈ। ਸੋ ਇਹ ਸਾਰੇ ਦੇ ਸਾਰੇ ਵੈਲ ਇੱਕ ਕੋਆਰਡੀਨੇਟਡ ਐਫਰਟ ਹੋਇਆ ਹੈ ਤੇ ਟੀਮਸ ਜਿਹੜੀਆਂ ਹੈ, number of teams were more in number, plus ਜਿਹੜਾ ਹੈਗਾ ਬੜੇ ਤਰੀਕੇ ਦੇ ਨਾਲ ਤੇ ਦਿਨ ਤੇ ਰਾਤ ਜਿਹੜੀ ਲਗਾ ਕੇ ਇਸ ਚੀਜ਼ ਨੂੰ ਇਹ ਟਰੇਸ ਕੀਤਾ।
ਜਿਵੇਂ ਕਿ ਥਾਣਾ ਸਿੰਘ ਤੇ ਵੱਖ-ਵੱਖ ਥਾਣਿਆਂ 'ਚ ਮਾਮਲੇ ਕਿਸ ਤਰ੍ਹਾਂ ਦਾ ਰਿਹਾ?
ਦੇਖੋ ਜੀ, ਜਦੋਂ ਇਹ ਫੜ ਹੋ ਗਿਆ, ਬੇਸਿਕਲੀ ਮੈਂ ਤੁਹਾਨੂੰ ਇਹ ਦੱਸਦਾ ਕਿ ਸਾਨੂੰ ਇੰਨੀ ਜ਼ਿਆਦਾ ਲੋੜ ਨਹੀਂ ਪਈ ਲੋਕਲ, ਕਿਉਂਕਿ ਸਾਡੇ ਕਾਬੂ ਆ ਗਿਆ। ਸੋ ਜੇ ਨਾ ਆਂਦਾ ਫਿਰ ਸਾਨੂੰ ਸ਼ਾਇਦ ਉੱਥੇ ਲੋਕਲ ਪੁਲਿਸ ਦੀ ਜ਼ਰੂਰ ਮਦਦ ਲੈਣੀ ਪੈਂਦੀ, ਬਟ ਕਿਉਂਕਿ ਇਹ ਕਾਬੂ ਆ ਗਿਆ, ਉਸ ਤੋਂ ਬਾਅਦ ਜਿਹੜੇ ਹੋਰ ਇਸ ਦੇ ਐਸੋਸੀਏਟਸ ਨੇ ਉਹ ਵੀ ਛੇਤੀ ਕਾਬੂ ਆ।
ਸਰ, ਵਪਾਰੀਆਂ ਦਾ ਜਿਹਨਾਂ ਦਾ ਸਮਾਨ ਚੋਰੀ ਹੋਇਆ ਸੀ?
ਵਪਾਰੀ ਵਰਗ ਦੀ ਬੜੀ ਜਿਹੜੀ ਹੈਗੀ ਹੈ, ਉਹਨਾਂ ਦੀ ਇਹ ਵੀ ਸੀ ਕਿ ਵੀ ਸਮਾਨ ਜਿਹੜਾ ਹੈਗਾ ਉਹ ਕੁਝ ਚੀਜ਼ਾਂ ਪੈਰੀਸ਼ੇਬਲ ਵੀ ਹੁੰਦੀ ਹੈ, ਤਾਂ ਜਿੰਨੀ ਜਲਦੀ ਹੋ ਸਕੇ ਇਸ ਚੀਜ਼ ਨੂੰ ਵਾਈਂਡ ਅਪ ਕੀਤਾ ਜਾਵੇ। ਤੇ ਅਸੀਂ ਜਿਹੜਾ ਹੈ ਦੋਸ਼ੀਆਂ ਨੂੰ ਫੜ ਲਿਆ, ਸਮਾਨ ਰਿਕਵਰ ਹੋ ਗਿਆ। ਤੇ ਸਾਡੇ ਵੱਲੋਂ ਇਹ ਹੈ ਕਿ ਜਿਵੇਂ ਵੀ ਅਗਲੀ ਲੀਗਲ ਕਾਰਵਾਈ ਬਣਦੀ ਹੈ ਅਰੈਸਟ ਤੋਂ ਬਾਅਦ, ਤੇ ਸਮਾਨ ਜਿਹੜਾ ਹੈਗਾ ਇੱਕ ਵਾਰੀ ਅਦਾਲਤ ਤੋਂ ਜੋ ਲੈਣਾ ਚਾਹੁੰਦੇ ਨੇ, ਜਲਦੀ ਉਸ ਸਪੁਰਦਾਰੀ ਲੈ ਲੈਣ ਤੇ ਉਸ
ਦੂਜਾ ਸਰ, ਜਿਹੜਾ ਐਕਸੀਡੈਂਟ ਹੋਇਆ ਸੀ ਟਾਇਰ
IBN7 khabarnama, हर खबर सच के साथ।